ਅੱਜ ਸਰਦਾਰ ਬਿਕਰਮ ਸਿੰਘ ਮਜੀਠਾ ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ। ਔਰ ਮੈਂ ਪਾਰਟੀ ਵੱਲੋਂ ਜਿਹੜਾ ਸੀਨੀਅਰ ਲੀਡਰਾਂ ਦੇ ਵਿੱਚੋਂ ਇਕੱਲਾ ਆਪਣੇ ਇੱਕ ਦੇ ਸਾਥੀ ਦੇ ਨਾਲ ਅਦਾਲਤ ਦੇ ਵਿੱਚ ਕਾਰਵਾਈ ਸੁਣਨ ਵਾਸਤੇ ਵਕੀਲਾਂ ਕੋਲੇ ਆਪਣੀ ਪੈਰਵਾਈ ਕਰਨ ਵਾਸਤੇ ਪਹੁੰਚਿਆ ਸੀ। ਕੋਈ ਭੀੜ ਇਕੱਠੀ ਕਰਕੇ ਨਹੀਂ ਆਇਆ। 9 ਵਜੇ ਮੈਂ ਅਦਾਲਤ ਦੇ ਵਿੱਚ ਆ ਗਿਆ। ਸਾਰੇ ਅਦਾਲਤ ਦੇ ਜਿਹੜੇ ਕਾਰਿਡੋਰ ਹੈ ਸਾਰੇ ਦੇ ਸਾਰੇ ਜਿਹੜੇ ਆ ਤੁਹਾਡੇ ਸਾਹਮਣੇ ਆ ਬਾਹਰਲੇ ਗੇਟ ਵੀ ਦੇਖ ਲਓ ਜਿਵੇਂ ਐਮਰਜੈਂਸੀ ਲੱਗੀ ਹੁੰਦੀ ਹੈ ਤੇ ਅੰਦਰਲੇ ਗੇਟਾਂ ਤੇ ਵੀ ਇਸ ਤੋਂ ਵੀ ਵੱਧ ਸਕਦੀ ਹੈ ਮੈਂ ਤਾਂ ਜਿਹੜੇ ਅਫਸਰ ਸਹਿਬਾਨ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੀ ਇਸ ਐਮਰਜੈਂਸੀ ਦੇ ਵਿੱਚ ਤੁਸੀਂ ਆਪਣੇ ਕਿਸੇ ਸਾਥੀ ਦੀ ਅਦਾਲਤ ਦੇ ਵਿੱਚ ਵਕੀਲਾਂ ਕੋਲੇ ਪੈਰਵਾਹੀ ਕਰਨ ਵਾਸਤੇ ਵੀ ਨਾਲ ਨਹੀਂ ਆ ਸਕਦੇ ਕਿ ਸ਼ਾਂਤੀ ਨਾਲ ਬੈਠ ਕੇ ਜਿਹੜੀ ਤੁਸੀਂ ਸਾਰੀ ਜੁਡੀਸ਼ੀਅਲ ਪ੍ਰਕਿਰਿਆ ਉਹਨੂੰ ਸੁਣ ਵੀ ਨਹੀਂ ਸਕਦੇ ਇੱਕ ਸਾਥੀ ਦੇ ਕੇਸ ਦੇ ਵਿੱਚ ਪਰ ਉਹ ਬੇਵਸੀ ਕਹਿੰਦੇ ਜੀ ਅੱਜ ਹੋ ਨਹੀਂ ਸਕਣਾ ਮੈਂ ਤਾਂ ਕਿਹਾ ਸੀ ਮੈਨੂੰ ਜੱਜ ਸਾਹਿਬ ਦੇ ਪੇਸ਼ ਕਰ ਦਿਓ ਮੈਂ ਜੱਜ ਸਾਹਿਬ ਨੂੰ ਬੇਨਤੀ ਕਰ ਲੈਣਾ ਕਿ ਸਾਨੂੰ ਇਹਨਾਂ ਦਾ ਹੱਕ ਹੈ ਕਿ ਸਾਡੇ ਸਾਥੀ ਦਾ ਕੇਸ ਲੱਗਣਾ ਪਰ ਸਾਰੇ ਅਫਸਰ ਵੀ ਬੇਵੱਸ ਜਿਹੜੇ ਆ ਉਹ ਨਜ਼ਰ ਆਉਂਦੇ ਮੈਨੂੰ ਆਪਣਾ ਦੁੱਖ ਨਹੀਂ ਆ ਚਲੋ ਸਾਨੂੰ ਰਾਜਨੀਤੀ ਚ 35-35 ਸਾਲ ਹੋ ਗਏ ੱਟਕੇ ਖੰਦਿਆਂ ਨੂੰ ਕੋਈ ਗੱਲ ਨਹੀਂ ਆ ਜਿਹੜੇ ਸਾਰੇ ਦੂਰੋਂ ਦੂਰੋਂ ਤਰੀਕਾ ਭੁਗਤਣ ਵਾਸਤੇ ਲੋਕ ਆਏ ਆ ਡੀਸੀ ਦਫਤਰ ਆਏ ਆ ਐਸਐਸਪੀ ਦਫਤਰ ਆਏ ਆ ਕਚਹਿਰੀਆਂ ਚ ਆਏ ਆ ਇੱਕ ਤਾਂ ਕਚਹਿਰੀਆਂ ਚ ਵੈਸੇ ਹੀ ਛੁੱਟੀਆਂ ਹੁੰਦੀਆਂ ਅੱਜ ਕੱਲ ਤੇ ਜਿਨ੍ਹਾਂ ਦੇ ਕੇਸ ਫਿਰ ਵੀ ਮਜਬੂਰੀ ਕਰਕੇ ਲੱਗੇ ਆ ਅੱਜ ਦੇਖੋ ਵੀ ਉਹਨਾਂ ਲੋਕਾਂ ਨੂੰ ਕਿਸ ਚੀਜ਼ ਦੀ ਸਜ਼ਾ ਜਿਹੜੀ ਆ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਕੇਸ ਤਾਂ ਕੱਲ੍ਹ ਮਜੀਠੀਆ ਸਾਹਿਬ ਦਾ ਮੁਜੀਤ ਸਿੰਘ ਸਾਹਿਬ ਕੱਲ ਦੇ ਤੁਹਾਡੇ ਕੋਲੇ ਜਿਹੜੇ ਐ ਗ੍ਰਿਫਤਾਰੀ ਦੇ ਵਿੱਚ ਐ ਤੇ ਲਿਆ ਕੇ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਸਜ਼ਾ ਤੁਸੀਂ ਸਾਰੇ ਮਹਾਲੀ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨਿਕ ਕੰਮਾਂ ਵਾਸਤੇ ਲੁਕੀ ਆ ਰਿਆ ਸਜ਼ਾ ਤੁਸੀਂ ਉਹਨਾਂ ਸਾਰਿਆਂ ਨੂੰ ਜਿਹੜੀ ਦਿੱਤੀ ਐ ਮੈਂ ਸਮਝਦਾ ਕਿ ਇਹ ਉਹਨਾਂ ਸਾਰੇ ਜਿਹੜੇ ਲੋਕ ਇਨਸਾਫ ਦੀ ਭਾਲ ਦੇ ਵਿੱਚ ਜਿਹੜੇ ਜ਼ਿਲ੍ਹਾ ਦਫ਼ਤਰਾਂ ਦੇ ਵਿੱਚ ਕਚਹਿਰੀਆਂ ਦੇ ਵਿੱਚ ਆਉਂਦੇ ਆ ਇਸ ਸਾਰਿਆਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਧੱਕਾ ਇਸ ਗੱਲ ਦੀ ਮੈਂ ਨਖੇਦੀ ਕਰ ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਜੇ ਲਗਾਤਾਰ ਵੀਡੀਓ ਗਰਾਫ ਕਰ ਦੋ ਹਾਂ دوسری ਗੱਲ ਨੇ ਕਿਉਂਕਿ ਐਮਰਜੈਂਸੀ ਲੱਗ ਗਈ ਹੈ ਮੀਡੀਆ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਤੁਸੀਂ ਵੀ ਆ ਬਾਹਰ ਹੀ ਖੜੇ ਹੋ ਮੈਂ ਲੰਬ ਲੰਬ ਕੇ ਆਇਆ ਵੀ ਚਲੋ ਤੁਹਾਨੂੰ ਤਾਂ ਜਾ ਕੇ ਤੁਹਾਡੇ ਕੋਲੋਂ ਵੀ ਮਾਫੀ ਮੰਗ ਜਾਵਾਂ ਵੀ ਸਰਕਾਰ ਨਹੀਂ ਮੰਨਦੀ ਤੇ ਤੁਸੀਂ ਵੀ ਸਵੇਰ ਦੇ ਚਾਰਚ ਫੇਰੇ ਪਰਕਰਮਾ ਕਰੀ ਜਾਂਦੇ ਹੋ ਸਾਰੇ 게ਟਾਂ ਦੇ ਉੱਤੇ ਤੁਹਾਡੇ ਬੇਸਹਾਪੀ ਜਿਹੜੀ ਹੈ ਉੱਪਰੋਂ ਸੇ ਉੱਥੇ ਨਜ਼ਰ ਆਉਂਦੀ। ਅੱਗੇ ਇੱਕ ਪੁਰਾਣਾ ਧਗਾਣਾ ਹੁੰਦਾ ਸੀ ਨਾ ਵੀ ਜਦੋਂ ਪੈਂਦੀ ਐ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਮੇਲੇ ਲੱਗਦੇ। ਹੁਣ ਨਵਾਂ ਗਾਣਾ ਬਣ ਜੂ ਵੀ ਜਦੋਂ ਪੈਂਦੀ ਐ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਕਰਫਿਊ ਲੱਗਦੇ। ਇਹ ਅੱਜ ਇਹ ਮਾਹੌਲ ਜਿਹੜਾ ਇਹ ਪੰਜਾਬ ਦਾ ਬਣ ਗਿਆ। ਅਫਸੋਸ ਹੈ। ਕਿ ਇੱਕ ਪਾਸੇ ਤੇ ਤੁਸੀਂ ਵਿਜੀਲੈਂਸ ਦਾ ਜਿਹੜਾ ਕੇਸ ਦਰਜ ਕੀਤਾ ਉਹ ਕਿੰਨਾ ਝੂਠਾ ਤੁਹਾਨੂੰ ਸਾਰਿਆਂ ਨੂੰ ਪਤਾ ਕੱਲ ਵੀ ਅਸੀਂ ਜ਼ਿਕਰ ਕੀਤਾ ਇੱਕ ਪਾਸੇ ਸਰਕਾਰ ਦੇ ਸਾਰੇ ਮੰਤਰੀ ਜੜਿਆ ਉਹ ਪੈਨਲ ਟ੍ਰਾਇਲ ਕਰ ਰਹੇ ਆ ਮੀਡੀਆ ਟ੍ਰਾਇਲ ਕਰ ਰਹੇ ਉਹ ਨਾਲ ਦੀ ਨਾਲ ਜਾਣਕਾਰੀ ਦੇ ਰਹੇ ਆ ਜਿਹੜੇ ਆ ਉੱਚੇ ਲੁੱੱਚੜ ਕੇ ਕਿ ਕੀ ਲੱਭ ਗਿਆ ਜੀ ਦੂਜਾ ਲੱਭ ਗਿਆ ਜੀ ਕੀ ਲੱਭ ਗਿਆ ਦੱਸੋ ਇਹ ਮੰਤਰੀਆਂ ਦੇ ਕੰਮ ਇਹ ਸਾਡਾ ਪੰਜਾਬ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤਰੀਕੇ ਜੁਡੀਸ਼ਰੀ ਦਾ ਕੰਮ ਚੱਲਦਾ ਹੁੰਦਾ ਹੈ ਤੇ ਕੇਸ ਤੁਸੀਂ ਆਪ ਦਰਜ ਕਰਕੇ ਅਰੇਸਟ ਪਾਤੀ ਤੇ ਸਾਰੇ ਮੰਤਰੀ ਸਾਰੇ ਚੈਨਲਾਂ ਤੇ ਬੈਠੇ ਆ ਤੇ ਇਹਦਾ ਮਤਲਬ ਫਿਰ ਇਹ ਜਿਹੜਾ ਹੈਗਾ ਪੋਲੀਟੀਕਲੀ ਮੋਟੀਵੇਟਰ ਹੋ ਗਿਆ ਨਾ ਸਾਰਾ ਕੁਝ ਕੋਈ ਇਨਵੈਸਟੀਗੇਸ਼ਨ ਵਾਲੀ ਗੱਲ ਤਾਂ ਨਹੀਂ ਕਿਮਤ ਸਾਹਿਬ ਬਹੁਤ ਸਾਰੇ ਕਿਉਂਕਿ ਜਿਹੜਾ ਉਹਦੇ ਕੇਜਰੀਵਾਲ ਦੀ ਟੀਮ ਬੈਠੀ ਸੋਸ਼ਲ ਮੀਡੀਆ ਤੇ ਪਣਾ ਬਣਾ ਕੇ ਮੰਤਰੀਆਂ ਨੂੰ ਦੇ ਰਹੀ ਹੈ ਔਰ ਮੰਤਰੀ ਸਹਿबान ਜਿਹੜੇ ਹੈਗੇ ਆ ਉਹ ਸਾਰੇ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਹਾ ਹੈ ਕਿ ਆ ਲੱਭ ਗਿਆ ਜੀ ਆ ਲੱਭ ਗਿਆ ਜੀ ਆ ਲੱਭ ਗਿਆ ਜੀ ਜੇ ਲੱਭ ਗਿਆ ਤੇ ਇੱਥੇ ਕੋਰਟ ਹੈਗੀ ਆ ਕੋਰਟ ਦੇ ਵਿੱਚ ਤੁਸੀਂ ਬਾਹਰ ਆ ਕੇ ਕਰਫੂ ਲਾਇਆ ਹੋਇਆ ਇਸ ਕਰਕੇ ਮੈਂ ਤਾਂ ਮਾਨਯੋਗ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਸੂਬਾ ਮੋਟੋ ਨੋਟਿਸ ਲਓ ਕਿ ਇਨਸਾਫ ਜਿਹੜਾ ਇਕੱਲਾ ਹੋਣਾ ਨਹੀਂ ਚਾਹੀਦਾ ਲੱਗਣਾ ਵੀ ਚਾਹੀਦਾ ਕਿ ਇਨਸਾਫ ਹੋ ਰਿਹਾ ਐਸ ਵੇਲੇ ਜੋ ਤੁਹਾਡੇ ਆਪਣੇ ਸਭ ਤੋਂ ਡੇਰੇ ਦੀ ਹਾਈ ਕੋਰਟ ਦੇ ਕਚਹਿਰੀ ਹੈ ਮੈਂ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਆ ਕੇ ਵੇਖੋ ਤੁਸੀਂ ਪੀ ਇੱਥੇ ਕੀ ਹੈਗਾ ਅੱਜ ਇੱਥੇ ਕਿਹੜੀ ਤੇ ਇਦਾਂ ਦਾ ਜਿਵੇਂ ਵਾਰ ਵੇਲੇ ਸਾਰਨ ਵੱਜਦਾ ਸੀ ਨਾ ਉਹ ਅਸੀਂ ਅੰਦਰ ਵੜੇ ਤੇ ਉੱਥੇ ਸਾਰਨ ਚ ਵੱਜੀ ਜਾਂਦਾ ਮੈਂ ਕੀ ਹੈ ਕਹਿੰਦਾ ਜੀ ਫਾਇਰ ਅਲਾਰਮ ਹੈ ਵੱਜਦੇ ਰਹਿੰਦਾ ਤੇ ਉਸ ਤਰ੍ਹਾਂ ਦੇ ਅਲਾਰਮ ਵੱਜੀ ਜਾਂਦੇ ਆ ਬੰਦਾ ਅੰਦਰ ਇੱਕ ਕੋਈ ਨਹੀਂ ਉਹ ਪਤਾ ਨਹੀਂ ਲੋਕਾਂ ਨੂੰ ਭਜਾਉਣ ਵਾਸਤੇ ਵਜਾਈ ਜਾਂਦੇ ਆ ਖਰੇ ਵੀ ਭੱਜੋ ਵੀ ਕੀ ਹੋਇਆ ਕਿ ਕੀ ਵੀ ਹੋ ਗਿਆ ਇਸ ਕਰਕੇ ਹਾਈ ਕੋਰਟ ਨੂੰ ਵੀ ਇਹ ਜਿਹੜਾ ਮਾਰਡਰ ਹੋ ਰਿਹਾ ਜਿਹੜਾ ਇਨਸਾਫ ਦਾ ਉਹਦੇ ਤੇ ਧਿਆਨ ਦੇਣਾ ਚਾਹੀਦਾ ਹੈ ਇੱਕ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਕੱਲ ਸਾਰੀਆਂ ਪਾਰਟੀਆਂ ਦੇ ਸੀਨੀਅਰ ਆਗੂਆਂ ਨੇ ਜਿਹੜੇ ਆ ਅਖਬਾਰਾਂ ਦੇ ਵਿੱਚ ਵੀ ਆਪਣੀਆਂ ਇੰਟਰਵਿਊਆਂ ਦੇ ਵਿੱਚ ਵੀ ਸਦਸਪਾਲ ਸਿੰਘ ਖੈਰਾ ਕੱਲ ਘਰ ਵੀ ਆਏ ਸੀ ਮਜੀਠਾ ਸਾਹਿਬ ਦੇ ਮੈਦਾਨ ਉੱਥੇ ਸੀ ਜਦੋਂ ਰੇਡ ਚੱਲ ਰਿਹਾ ਸੀ ਸਾਰਿਆਂ ਨੇ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਤੇ ਜੋ ਦਿੱਲੀ ਵਾਲਿਆਂ ਵੱਲੋਂ ਪੰਜਾਬ 'ਚ ਕਰਵਾਇਆ ਜਾ ਰਿਹਾ ਜਲੇਰ ਕੀਤਾ ਜਾ ਰਿਹਾ ਪੰਜਾਬੀਆਂ ਨੂੰ ਪੰਜਾਬ ਨੂੰ ਉਦੇ ਖਿਲਾਫ ਆਵਾਜ਼ ਚੁੱਪੀ ਹੈ ਮੈਂ ਸਾਰੀ ਆਪੋਜੀਸ਼ਨ ਦਾ तहे ਦਿਲ ਤੋਂ ਧੰਨਵਾਦ ਕਰਦਾ ਕਿ ਇਹ ਇੱਕ ਚੰਗਾ ਤੇ ਅਸਾਰੂ ਕਦਮ ਹੈ ਜਿਹੜਾ ਸਾਰਿਆਂ ਨੇ ਕਿਉਂਕਿ ਹੁਣ ਜਿਹੜੀ ਹੈ ਇਹਨਾਂ ਨੇ ਕੋਈ ਵੀ ਨਹੀਂ ਛੱਡਿਆ ਜਿਹਨੂੰ ਜਿਹੜਾ ਪੋਲੀਟੀਕਲੀ ਇਸ ਦੀ ਕਿ ਤੱਕ ਨੀ ਕੀਤਾ ਇਸ ਕਰਕੇ ਮੈਂ ਜਿਹੜੀ ਹੈ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਕਰਦਾ ਜ਼ਬਰ ਜ਼ੁਲਮ ਸਰਕਾਰ ਨੂੰ ਕਿਸੇ ਵੀ ਤਰੀਕੇ ਚ ਛੁਕਾਰ ਨਹੀਂ ਸਕਦਾ ਸ਼੍ਰੋਮਣੀ ਅਕਾਲੀ ਦਲ ਨੂੰ ਜੁਡੀਸ਼ਰੀ ਦੇ ਉੱਤੇ ਵਿਸ਼ਵਾਸ ਆ ਅਸੀਂ ਸੱਚ ਜਿਹੜਾ ਹੈਗਾ ਉਹਨੂੰ ਲੋਕਾਂ ਦੇ ਸਾਹਮਣੇ ਪ੍ਰਗਟ ਕਰਾਂਗੇ ਸਾਸੀ ਗਾਲ ਸਾਹਿਬ ਹਾਂਜੀ ਮਹਾਰਾਜ ਜੀ ਹੁਣ ਪ੍ਰੈਸ ਕਾਨਫਰੰਸ ਤੋਂ ਰੋਕ ਦੀ ਹੈ ਕਿ ਚੱਲਦੀ ਰੱਖੀ ਹੈ ਨਹੀਂ ਸਰ ਉਹ ਬਾਤ ਆਇਆ ਜੰਮਾਏ ਮਾਈ ਜੀ ਅਹੀਂ ਤੇ ਯਾਰ ਚੱਲਦੇ ਆਏ ਹਾਂ ਚੱਲਦੇ ਬਸ ਬਣੀ ਗਏ ਜੀ ਅਹੀਂ ਤੇ ਤੁਹਾਡੀ ਤੁਹਾਡੀ ਵੀ ਹਾਜ਼ਰੀ ਲੁਆਤੀ ਨਿਊਜ਼ਿਕ ਇਹਨਾਂ ਦੇ ਵੀ ਭਰਾਵਾਂ ਦੇ ਹੱਥ ਵੱਸ ਕੁਝ ਨਹੀਂ ਆ ਜਾ ਕੇ ਹਾਈ ਕੋਰਟ ਦੇ ਮੁੱਖ ਜੱਜ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਕੋਈ ਸੁਗੋ ਮੋਟੋ ਐਕਸ਼ਨ ਨਾ ਦਿਓ ਸਾਡਾ ਤਾਂ ਕੋਈ ਕਸੂਰ ਨਹੀਂ ਆ ਜਿਹੜੇ ਲੋਕੀ ਆ ਜਿਨ੍ਹਾਂ ਨੇ ਤਰੀਕਾ ਭੁਗਤਨੀਆ ਜਿਨ੍ਹਾਂ ਨੇ ਕੋਟਕ ਚੈਰੀਆਂ ਤੇ ਕੰਮ ਕਰਿਆ ਸਾਡਾ ਕੋਈ ਗੱਲ ਨਹੀਂ ਪਰ ਉਹਨਾਂ ਦਾ ਘਟੋ ਘਟ ਤੁਸੀਂ ਸਾਰੇ ਸੀਨੀਅਰ ਅਫਸਰ ਹੋ ਉਹਨਾਂ ਦਾ ਜੁਚਿਆ ਕਿਉਂਕਿ ਬਹੁਤਾ ਦੇਖ ਲਓ ਤੁਸੀਂ ਇੱਕ ਨਹੀਂ ਜਾ ਰਿਆ ਤੇ ਛੁੱਟੀ ਤਾਂ ਹੈ ਨਹੀਂ ਤੇ ਮਜੀਠੀਆ ਸਾਹਿਬ ਨੂੰ ਪੇਸ਼ ਕਰਨਾ ਹੈ ਇਹਦੂ ਕੋਈ ਹੋਰ ਪ੍ਰਬੰਧ ਕਰ ਲੈਂਦੇ ਉੱਥੇ ਉੱਥੇ ਜਾ ਕੇ ਉਹਨਾਂ ਦੀ ਗੱਲ ਨੂੰ ਪੇਸ਼ ਕਰੋ ਵੀਡੀਓ ਕਾਨਫਰੈਂਸਿੰਗ ਤੇ ਗੱਲ ਲੋਕਾਂ ਨੂੰ ਤੁਹਾਨੂੰ ਤੰਗ ਕਰੀਏ ਇਸ ਕਰਕੇ ਸੈਂਟਰੀ ਤੇ ਤੁਹਾਡੇ ਲਈ ਬੇਨਤੀ ਹੈ ਚਲੋ ਤੁਸੀਂ ਸਾਡੀ ਸਰਕਾਰ ਤੱਕ ਪਹੁੰਚਾ ਸਕਦੇ ਹੋ ਪਹੁੰਚਾ ਦਿਓ ਤੇ ਅਫਸਰ ਤੱਕ ਪਹੁੰਚਾ ਸਕਦੇ ਹੋ ਪਹੁੰਚਾ ਦਿਓ ਬਹੁਤ ਬਹੁਤ ਧੰਨ ਸਾਰਿਆਂ ਦਾ ਧੰਨਵਾਦ ਹੈ ਜੀ ਇਸ ਕਰਕੇ ਅਸੀਂ ਸਾਨੂੰ ਜੁਡੀਸ਼ੀਰੀ ਤੇ ਵਿਸ਼ਵਾਸ ਆ ਤੇ ਅਸੀਂ ਜਿਹੜਾ ਆਪਣਾ ਵਿਸ਼ਵਾਸ ਕਾਇਮ ਰੱਖਾਂਗੇ ਔਰ ਇੱਕ ਦਿਨ ਸੱਚ ਸੱਚ ਰਹੇਗਾ ਸੱਚ ਨੂੰ ਕੋਈ ਆਜ ਨਹੀਂ ਆ ਸਕਦੀ ਬਹੁਤ